ਸਾਰਿਆਂ ਨੂੰ ਮੇਰੇ ਵੱਲੋਂ। ਮੈਂ Lakhbir Kaur, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਉਹ ਮੈਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ ਜੀ, ਜਿਹੜੀ ਆਪਣੀ ਸਲਵਾਰ ਦੇ ਪੌਂਚੇ ਤੇ ਕਢਾਈ ਹੁੰਦੀ ਆ, ਉਹਦੀ ਮੈਂ ਤੁਹਾਨੂੰ ਕਟਾਈ ਦੱਸੂੰਗੀ। ਇਹ ਵਾਲਾ ਕੱਪੜਾ ਵਾ ਆਪਣੇ ਕੋਲ ਸਿਰਫ ਸਵਾ ਦੋ ਮੀਟਰ ਆ। ਇਹਨਾਂ ਦੀ ਸਲਵਾਰ ਦੀ ਲੈਂਥ ਹੈਗੀ ਆ ਅਠੱਤੀ, ਸਾਢੇ ਅਠੱਤੀ। ਇਸ ਕਰਕੇ ਹੁਣ ਆਪਾਂ ਇਹਦੀ ਆ ਜਿਹੜੀ ਕਟਾਈ ਕਰਾਂਗੇ ਸਹੀ ਤਰੀਕੇ ਨਾਲ, ਜਿਹੜੀ ਕਿ ਆਪਾਂ ਸਲਵਾਰ ਦੇ ਵਿੱਚ ਜੋੜ ਵੀ ਕੋਈ ਨਾ ਆ ਸਕੇ। ਤੇ ਮੈਂ ਤੁਹਾਨੂੰ ਦੱਸੂੰਗੀ ਵੀ ਇਹ ਸਲਵਾਰ ਦੀ ਆਪਾਂ ਸਹੀ ਤਰੀਕੇ ਨਾਲ ਕਟਿੰਗ ਕਿਵੇਂ ਕਰੀਏ। ਚਲੋ ਜੀ, ਅੱਜ ਮੈਂ ਤੁਹਾਨੂੰ ਕਟਿੰਗ ਕਰਕੇ ਦੱਸਦੀ ਹਾਂ। ਤੇ ਇੱਕ ਬੇਨਤੀ ਹੈ ਮੇਰੀ ਤੁਹਾਡੇ ਅੱਗੇ ਕਿ ਜਦੋਂ ਤੁਸੀਂ ਮੇਰੀ ਵੀਡੀਓ ਵੇਖਦੇ ਹੋ ਤੇ ਪਲੀਜ਼ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਆ ਕਰੋ, ਉਹਨੂੰ ਮਿਸ ਨਾ ਕਰਿਆ ਕਰੋ। ਤੇ ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਕਰ ਲਓ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਚਲੋ ਜੀ, ਆਪਾਂ ਕਰਦੇ ਹਾਂ ਜੀ ਸਲਵਾਰ ਦੀ ਕਟਾਈ। ਚਲੋ ਜੀ, ਆਹ ਲਓ ਜੀ, ਹੁਣ ਆਪਣੇ ਕੋਲ ਪਹੁੰਚੇ ਨੂੰ ਕਢਾਈ ਆ ਗਈ ਹੈ। ਹੁਣ ਮੈਂ ਤੁਹਾਨੂੰ ਦੱਸੂੰਗੀ ਇਹਨਾਂ ਦਾ ਪਹੁੰਚਾ ਜਿਹੜਾ ਵਾ ਉਹ ਹੈਗਾ ਵਾ ਸਾਢੇ ਪੰਜ, ਉਹ ਸਾਢੇ ਪੰਜ ਤਿਆਰ। ਹੁਣ ਆਪਾਂ ਜਿਹੜਾ ਆ ਵਾ ਪਹੁੰਚੇ, ਇਹਨੂੰ ਪਹਿਲਾਂ ਆਪਾਂ ਇੱਦਾਂ ਜੋੜਾਂਗੇ। ਆਪਾਂ ਜੋੜ ਲਿਆ। ਹੁਣ ਸਾਢੇ ਪੰਜ ਵਾ ਤੇ ਇਹ ਜਿਹੜੀ ਸਲਵਾਰ ਵਾ ਇਹ ਮੈਂ ਤੁਹਾਨੂੰ ਦੱਸੂੰਗੀ। ਤੇ ਉੱਦਾਂ ਵੈਸੇ ਸਾਢੇ ਪੰਜ ਪਹੁੰਚਾ ਤੇ ਮੈਂ ਨੌ ਹੀ ਪਾਉਂਦੀ ਹੁੰਦੀ ਆ। ਤੇ ਪਹੁੰਚਾ ਜਿਹੜਾ ਆਪਾਂ ਨੌ ਤੇ ਢਾਈ ਇੰਚ ਦਾ ਕੁੰਦਾ ਆਪਾਂ ਪਾਉਣਾ। ਤੇ ਹੁਣ ਆਪਾਂ ਕਟਿੰਗ ਕਰਕੇ ਤੁਹਾਨੂੰ ਦੱਸਦੀ ਹਾਂ ਮੈਂ ਵੀ ਕਿੱਦਾਂ ਕਿਵੇਂ ਕਰੀਏ। ਸਭ ਤੋਂ ਪਹਿਲਾਂ ਆਪਣਾ ਜਿਹੜਾ ਕੱਪੜਾ ਵਾ ਉਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਵਾਂਗੇ ਸੈੱਟ। ਮੈਂ ਜਿਹੜਾ ਵਾਲਾ ਕੱਪੜਾ ਲੈ ਲਿਆ ਵਾ, ਇਹਨੂੰ ਮੈਂ ਚੰਗੀ ਤਰ੍ਹਾਂ ਆਪਾਂ ਤਿਆ ਲਾ ਲਈ ਆ। ਹੁਣ ਜਿਹੜਾ ਵੇਖੋ ਤੁਸੀਂ ਕਢਾਈ ਵੇਖਣ ਡੇ ਜੇ, ਆਹ ਵੇਖੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਸੈੱਟ ਕਰ ਲੈਣਾ ਤੇ ਕਢਾਈ ਦਾ ਅੱਧ ਜਿੱਥੇ ਆ ਉਹਨੂੰ ਆਪਾਂ ਚੌੜਾ ਕਰ ਲੈਣਾ। ਉਹ ਕੱਟਣਾ ਆਪਾਂ ਇੱਦਾਂ ਵੀ ਕਰ ਸਕਦੇ ਹਾਂ, ਜਿਵੇਂ ਕਿ ਮੈਂ ਜਿਹੜਾ ਢਾਈ ਇੰਚ ਦਾ ਕੁੰਦਾ ਪਾਉਂਦੀ ਹਾਂ ਤੇ ਜੇ ਸਾਢੇ ਪੰਜ ਆ ਤੇ ਉਹਦਾ ਨੌ ਇੰਚ ਪਹੁੰਚਾ ਪਾਉਣਾ। ਇਹ ਮੈਂ ਨੌ ਇੰਚ ਨਹੀਂ ਪਾਉਣਾ ਕਿਉਂਕਿ ਇਹਦੀ ਸਲਵਾਰ ਜਿਹੜੀ ਅੱਗੇ ਸਵਾ ਦੋ ਆ ਤੇ ਬਿਲਕੁਲ ਘੱਟ ਬਣਨੀ ਆ। ਇਸ ਕਰਕੇ ਮੈਂ ਨੌ ਦੇ ਬਜਾਏ ਦਸ ਇਹਦਾ ਪਹੁੰਚਾ ਪਾਉਂਗੀ। ਇੱਦਾਂ ਕਟਾਈ ਕਰਾਂਗੇ, ਦਸ ਇੱਥੇ ਲਾਈ ਨਿਸ਼ਾਨੀ ਤਾਂ ਆਪਾਂ ਦਸ ਇੱਥੇ ਲਾਈ, ਇੱਦਾਂ ਲਾ ਲਈ ਹੈ ਨਾ, ਇੱਥੋਂ ਇੰਝ ਕਰਾਂਗੇ। ਫਿਰ ਜਿਹੜਾ ਇੰਨਾ ਉੱਧਰੋਂ ਆਹ ਬਚ ਜਾਣਾ ਤੇ ਉੱਧਰੋਂ ਆਹ ਵਾਲਾ ਬਚ ਜਾਣਾ। ਇਸ ਕਰਕੇ ਇਹਨੂੰ ਮੈਂ ਫੋਲਡ ਕਰ ਲੈਂਦੀ ਹਾਂ ਤੇ ਉਹ ਸਾਂਝਾ ਜਿਹੜਾ ਕੱਪੜਾ ਤੁਹਾਨੂੰ ਮੈਂ ਲਾ ਕੇ ਵਿਖਾਊਂਗੀ। ਹੁਣ ਸਭ ਤੋਂ ਪਹਿਲਾਂ ਆਪਣਾ ਪੁੱਠਾ ਵਾ ਨਾ, ਪੁੱਠੇ ਪਾਸੇ ਨੂੰ ਆਪਾਂ ਪਹਿਲਾਂ ਨਿਸ਼ਾਨੀ ਇੱਦਾਂ ਲਾ ਲਾਂਗੇ ਕੱਚਾ ਮਾਰ ਕੇ ਨਾ, ਕਿਉਂਕਿ ਇਹ ਜਿਹੜਾ ਹੁਣ ਤੇ ਕਢਾਈ ਵਾਲਾ ਤਾਂ ਪਤਾ ਲੱਗਣ ਡਿਆ ਪੁੱਠਾ, ਤੇ ਮੁੜ ਕੇ ਜਿਹੜਾ ਗਾੜੀ ਕਢਾਈ ਨਹੀਂ ਹੈ ਤੇ ਉਹ ਫਿਰ ਸਿੱਧ ਪੁੱਠ ਵਾਲੀ ਸਲਵਾਰ ਜਿਹੜੀ ਆ ਆਪਣੀ ਉਹ ਸਿਪ ਸਕਦੀ ਆ। ਵੇਖੋ, ਸਾਰੇ ਆਪਾਂ ਇੱਦਾਂ ਕਰਕੇ ਕੰਨੀਆਂ ਦੇ ਉੱਤੇ ਮਾਰ ਕੇ ਨਾ ਕਿਤੇ ਕਿਤੇ ਨਿਸ਼ਾਨ ਜਿਹੜੇ ਲਾ ਲੈਣੇ। ਹੁਣ ਵੇਖੋ ਆਪਾਂ ਇੱਦਾਂ ਕਰ ਲਿਆ, ਹੁਣ ਇਹਨੂੰ ਮੈਂ ਚੌੜਾ ਕਰ ਲੂੰਗੀ। ਆਹ ਦੋ ਤੇ ਆਪਾਂ ਕਰ ਲਈਆਂ, ਦੋ ਤੇ ਕਰ ਲਈਆਂ, ਇੱਕ ਪਹੁੰਚਾ ਆਹ ਹੋ ਗਿਆ, ਇੱਕ ਪਹੁੰਚਾ ਆਹ ਹੋ ਗਿਆ, ਹਨਾ। ਹੁਣ ਮੈਂ ਇਹਨੂੰ ਇੱਦਾਂ ਕਰ ਲੈਂਦੀ ਹਾਂ, ਜਿਹੜਾ ਕਢਾਈ ਦਾ ਆਪਣਾ ਅੱਧ ਆਉਂਦਾ ਵਾ ਉਹ ਤੁਸੀਂ ਵੇਖ ਲੈਣਾ ਆਪਣੀ ਕਢਾਈ ਦਾ ਅੱਧ। ਆਹ ਵੇਖੋ ਜੀ, ਮੇਰੀ ਹੁਣ ਕਢਾਈ ਦਾ ਅੱਧ ਇੱਥੇ ਆਉਣ ਡਿਆ। ਆਹ ਲਓ ਜੀ, ਹੁਣ ਆਪਾਂ ਇਹ ਸਾਂਝਾ ਆਪਣਾ ਵੇਖੋ ਕੱਪੜਾ ਲੱਗ ਜਾਣਾ। ਹੁਣ ਆਹ ਵੇਖੋ ਚਾਰ ਹੋ ਗਿਆ, ਆਹ ਵੇਖੋ। ਹੁਣ ਆਪਾਂ ਇਹਨੂੰ ਇੱਦਾਂ ਕਰਨਾ ਵਾ, ਜੇ ਮੈਂ ਦਸ ਇੰਚ ਰੱਖਿਆ ਪੌਂਚਾ ਤੇ ਦਸ ਇੰਚ ਰੱਖੂੰਗੀ ਤੇ ਪੰਜ ਤੇ ਲਾ ਲਈ ਨਿਸ਼ਾਨੀ। ਇੱਥੋਂ ਵੀ ਆਪਾਂ ਪੰਜ ਤੇ ਲਾ ਲਈ, ਇੱਥੋਂ ਵੀ ਪੰਜ ਤੇ, ਇੱਦਾਂ ਆਪਾਂ ਲਾਉਂਦੇ ਜਾਣਾ ਪੰਜ ਪੰਜ ਤੇ ਪੰਜ ਤੇ ਲਾ ਲਈ, ਪੰਜ ਤੇ ਲਾ ਲਈ। ਹੁਣ ਆਪਣੀ ਜਿਹੜੀ ਸਲਵਾਰ ਦੀ ਲੈਂਥ ਸੀ ਅਠੱਤੀ ਸੀ, ਸਾਢੇ ਪੰਜ ਪੰਜ ਇੰਚ ਮੈਂ ਬੈਲਟ ਪਾਉਂਗੀ ਤੇ ਇਹਦੀ ਮੈਂ ਕਟਾਈ ਪੌਂਚੇ ਦੀ ਕਿੰਨੀ ਕਰੂੰਗੀ, ਚੌਂਤੀ ਇੰਚ। ਆਹ ਵੇਖੋ ਚੌਂਤੀ ਇੰਚ ਤੇ ਆਪਾਂ ਲਾ ਲਈ ਨਿਸ਼ਾਨੀ ਤੇ ਇੱਥੋਂ ਵੀ ਆਪਾਂ ਲਾ ਲਈ ਚੌਂਤੀ ਦੀ ਨਿਸ਼ਾਨੀ, ਇੱਧਰ ਵੀ ਲਾ ਲਈ, ਇਹ ਪਾਸੇ ਆਪਾਂ ਲਾ ਲਈ ਪੰਜ ਤੇ ਪੰਜ ਤੇ ਪੰਜ ਦਸ ਹੋ ਗਿਆ। ਆਪਾਂ ਪੌਂਚੇ ਦੀ ਕਟਾਈ ਕਰਾਂਗੇ ਦਸ। ਹੁਣ ਜੇ ਤੁਸੀਂ ਚਾਹੋ ਤਾਂ ਪੌਂਚਾ ਤੁਸੀਂ ਇੱਥੇ ਕਢਾਈ ਇੱਥੇ ਬਣਾ ਸਕਦੇ ਹੋ, ਪਰ ਮੈਂ ਇੱਥੇ ਬਣਾਉਂਗੀ ਕਿਉਂਕਿ ਇੱਕ ਤਾਂ ਇਹਨਾਂ ਦਾ ਲੈਂਥ ਜ਼ਿਆਦਾ ਤੇ ਕੱਪੜਾ ਘੱਟ ਵਾ, ਇਸ ਕਰਕੇ ਫਿਰ ਮੈਂ ਆਹ ਪਲੇ ਇੱਥੋਂ ਪੌਂਚੇ ਬਣਾ ਦੂੰਗੀ ਤੇ ਇਹ ਫੁੱਲ ਆਪਣੇ ਤਾਂ ਆ ਜਾਂਦਾ। ਹਾਂਜੀ ਚਲੋ ਜੀ, ਹੁਣ ਆਪਾਂ ਕਟਾਈ ਕਰਦੇ ਹਾਂ। ਆਹ ਲਓ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਆਹ ਲਓ ਜੀ, ਆਪਾਂ ਕਟਾਈ ਕਰ ਲਈ ਪੌਂਚੇ ਦੀ। ਆਹ ਜਿਹੜੀ ਆਪਾਂ ਪੌਂਚਾ ਵਾ ਨਾ ਰੱਖਿਆ, ਜੇ ਪੰਜ ਇੰਚ ਰੱਖਿਆ, ਪੰਜ ਇੰਚ ਆਪਾਂ ਇਹ ਵਾਲੀ ਸਾਈਡ ਤੋਂ ਪੰਜ ਨਹੀਂ ਸਟਾਰਟ ਕਰਨਾ ਰੱਖਣਾ, ਆਹ ਜਿਹੜਾ ਨਹੀਂ ਦੂਜਾ ਇਹ ਪਾਸੇ ਪਾਸਿਓਂ ਕਰਨਾ ਵਾ। ਮੈਂ ਤੁਹਾਨੂੰ ਵਿਖਾ ਦਿੰਦੀ ਹਾਂ। ਆਹ ਲਓ ਜੀ, ਆਪਣਾ ਜਿਹੜਾ ਵਾ ਚੌਂਤੀ ਇੰਚ ਤੇ ਹੋ ਗਈ ਆ ਕਟਾਈ। ਹੁਣ ਮੈਂ ਤੁਹਾਨੂੰ ਵਿਖਾਵਾਂ ਪੌਂਚਾ। ਆਹ ਲਓ ਜੀ, ਆਪਣਾ ਪੌਂਚੇ ਜਿਹੜੇ ਆ ਤਿਆਰ ਆ। ਇਹ ਇੱਧਰ ਵੇਖੋ, ਹੁਣ ਆਪਾਂ ਇਹਨਾਂ ਨੂੰ ਇੱਦਾਂ ਕਰ ਲਿਆ। ਆਹ ਲਓ ਜੀ, ਦਸ ਇੰਚ ਮੈਂ ਤੁਹਾਨੂੰ ਕਿਹਾ ਸੀ ਤੇ ਪੌਂਚਾ ਆਪਣਾ ਦਸ ਇੰਚ ਵਾ। ਆਹ ਲਓ, ਆਹ ਦਸ ਇੰਚ ਤੇ ਚੌਂਤੀ ਇੰਚ ਆਪਾਂ ਇੱਧਰ ਪਾ ਲਿਆ। ਆਹ ਵੇਖੋ, ਆਹ ਦੋ ਪੌਂਚੇ ਹੋ ਗਏ, ਇੱਕ ਆਹ ਹੋ ਗਿਆ ਤੇ ਇੱਕ ਆਹ ਹੋ ਗਿਆ। ਠੀਕ ਜੀ, ਆਹ ਆਪਾਂ ਹੁਣ ਪੌਂਚਿਆਂ ਦੀ ਕਰ ਲਈ ਕਟਾਈ। ਹੁਣ ਆਪਣੀ ਰਹਿ ਗਈ ਬੈਲਟ ਤੇ ਕੁੰਦੇ। ਚਲੋ ਜੀ, ਮੈਂ ਤੁਹਾਨੂੰ ਉਹਨਾਂ ਦੀ ਵੀ ਕਟਾਈ ਕਰਕੇ ਦੱਸਦੀ ਹਾਂ। ਕੱਟ ਲਓ ਜੀ, ਹੁਣ ਆਪਾਂ ਇੱਥੋਂ ਲਾ ਲਏ ਪੌਂਚੇ। ਹੁਣ ਮੈਂ ਤੁਹਾਨੂੰ ਸਿੱਧਾ ਕਰਕੇ ਕੱਪੜਾ ਦੱਸਦੀ ਹਾਂ। ਆਹ ਵੇਖੋ, ਐਦਾਂ ਹੋ ਗਿਆ, ਫਿਰ ਆਪਣਾ ਇੰਨਾ ਇੰਨਾ ਕੱਪੜਾ ਲੱਥ ਜਾਣਾ ਵਾ। ਇੱਕ ਪਾਸੇ ਇੰਨੀ ਪੱਟੀ ਲੱਥੂਗੀ, ਇੱਕ ਪਾਸੇ ਇੰਨੀ। ਆਹ ਵੇਖੋ, ਆਪਾਂ ਇੱਥੇ ਐਦਾਂ ਮੈਂ ਤੁਹਾਨੂੰ ਰੱਖ ਕੇ ਦੱਸਦੀ ਹਾਂ। ਇਹ ਆਹ ਵੇਖੋ, ਇੱਥੋਂ ਆਪਾਂ ਪੌਂਚੇ ਲਾਏ ਨਾ, ਆਹ ਵੇਖੋ ਵਿਚਕਾਈ, ਠੀਕ ਆ। ਆਹ ਆਪਣੇ ਪੌਂਚੇ ਹੋ ਗਏ। ਹੁਣ ਆਪਾਂ ਪਹਿਲਾਂ ਲਾਉਂਦੇ ਹਾਂ ਕੁੰਦੇ। ਹੁਣ ਕੁੰਦੇ ਆਪਾਂ ਕਿਸ ਹਿਸਾਬ ਨਾਲ ਕੱਟਾਂਗੇ? ਹੁਣ ਜਿਹੜਾ ਸਿੱਧਾ ਵਿੱਚ ਕਰੀਏ ਤੇ ਪੁੱਠਾ ਜਿਹੜਾ ਪਾਸਾ ਆਪਾਂ ਉੱਪਰ ਕਰਦੇ ਹਾਂ। ਹੁਣ ਪਹਿਲਾਂ ਮਿਣਤੀ ਕਰਦੇ ਹਾਂ ਕਿ ਭਲਾ ਇਸ ਹਿਸਾਬ ਦੇ ਨਾਲ ਆਪਣੇ ਕੁੰਦੇ ਬਣ ਜਾਂਦੇ ਆ। ਜਿੱਦਾਂ ਆਪਾਂ ਬਾਰ ਜੋੜਨਾ ਵਾ, ਇੱਦਾਂ ਬਾਰ ਜੋੜਿਆ, ਕਮੀਜ਼ ਦਾ ਆਪਾਂ ਹਿਸਾਬ ਲਾ ਕੇ ਵੇਖਦੇ ਹਾਂ ਕਿ ਇਹ ਬਣ ਜਾਂਦੇ ਇੱਦਾਂ। ਅੱਛਾ, ਹੁਣ ਆਪਾਂ ਚੌਂਤੀ ਇੰਚ ਲੈਂਥ ਰੱਖਣੀ ਸੀ ਨਾ। ਹੁਣ ਜੇ ਇਹ ਚੌਂਤੀ ਇੰਚ ਲੈਂਥ ਹੈ ਕੱਪੜੇ ਦੀ ਬਣ ਗਈ, ਫੇਰ ਤੇ ਸਮਝ ਲਓ ਵੀ ਸਹੀ ਆ, ਫੇਰ ਵਿੱਚੋਂ ਆਸਣ ਕੱਢਾਂਗੇ ਸਲਵਾਰ ਦਾ। ਤੇ ਜੇ ਨਾ ਬਣੀ, ਨਹੀਂ ਇਹ ਸਾਢੇ ਉਨੱਤੀ ਬਣਦਾ ਇੱਦਾਂ, ਇਹਦਾ ਮਤਲਬ ਹੁੰਦਾ ਆਪਾਂ ਇੱਦਾਂ ਨਹੀਂ ਬਣਾਉਣੀ। ਹੁਣ ਆਪਾਂ ਇੱਦਾਂ ਕਰਦੇ ਹਾਂ ਸਲਵਾਰ ਨੂੰ ਕਿ ਆਹ ਵੇਖੋ, ਪੁੱਠਾ ਪਾਸਾ ਇੱਦਾਂ ਕਰਕੇ ਤੇ ਹੁਣ ਆਪਾਂ ਬਰ ਜੋੜ ਕੇ ਜਿਹੜੀ ਸਲਵਾਰ ਬਣਾ ਲਾਂਗੇ। ਜਿੱਦਾਂ ਹੁਣ ਮੈਂ ਪਹੁੰਚਾ ਪਾਇਆ, ਮੈਂ ਵੈਸੇ ਢਾਈ ਦਾ ਹੀ ਹਰ ਇੱਕ ਪਹੁੰਚੇ ਢਾਈ ਦਾ ਹੀ ਪਾਉਂਦੀ ਆ, ਤੇ ਬਾਕੀ ਜਿਹੜਾ ਮੈਂ ਪਹੁੰਚੇ ਦਾ ਵੱਧ ਘੱਟ ਕਰ ਲੈਂਦੀ ਆ। ਜਿਵੇਂ ਕਿਸੇ ਦਾ ਪਹੁੰਚਾ ਹੁੰਦਾ ਵਾ ਇਹ ਪੰਜ, ਸਾਢੇ ਪੰਜ ਹੁੰਦਾ, ਕਿਸੇ ਦਾ ਛੇ, ਸਾਢੇ ਛੇ, ਸੱਤ, ਅੱਠ, ਤੇ ਬਸ ਇਹ ਤੋਂ ਵੱਧ ਤੇ ਹੁਣ ਕੋਈ ਰੱਖਦਾ ਹੀ ਨਹੀਂ ਪਹੁੰਚਾ। ਫਿਰ ਉਸ ਹਿਸਾਬ ਦੇ ਨਾਲ ਫਿਰ ਮੈਂ ਪਹੁੰਚੇ ਦਾ ਵੱਧ ਘੱਟ ਕਰ ਲੈਣਾ। ਤੇ ਮੈਂ ਕੁੰਦਾ ਬਸ ਢਾਈ ਦਾ ਪਾਉਣਾ, ਪਰ ਮੈਂ ਇਹਦੇ ਵਿੱਚ ਹੁਣ ਇੱਦਾਂ ਕਰੂੰਗੀ ਕਿ ਕਢਾਈ ਦੇ ਕਰਕੇ ਉੱਦਾਂ ਮੈਂ ਇਹਨਾਂ ਦਾ ਸਾਢੇ ਪੰਜ ਪਹੁੰਚਾ ਵਾ ਤੇ ਮੈਂ ਉੱਦਾਂ ਨੌ ਦੀ ਕਟਾਈ ਪਹੁੰਚੇ ਦੀ ਕਰਨੀ, ਤੇ ਉਹ ਕਢਾਈ ਦੇ ਕਰਕੇ ਮੇਰੇ ਕੋਲ ਦਸ ਦੀ ਹੋਈ ਆ। ਇਸ ਕਰਕੇ ਹੁਣ ਮੈਂ ਜਿਹੜਾ ਕੁੰਦਾ ਵਾ ਉਹ ਮੈਂ ਦੋ ਇੰਚ ਦਾ ਹੀ ਪਾਉਂਗੀ, ਢਾਈ ਦਾ ਨਹੀਂ ਪਾਉਣਾ, ਕਿਉਂਕਿ ਮੁੜ ਕੇ ਬਣਾਉਣ ਲੱਗਿਆ ਸਾਰਾ ਕੱਪੜਾ ਮੁੜ ਕੇ ਵੇਸਟ ਕੱਟਣਾ ਪੈਂਦਾ, ਵੇਸਟ ਜਾਂਦਾ ਕੱਟਣਾ ਪੈਂਦਾ। ਹੁਣ ਆਪਣਾ ਬਰਸਰ ਦਾ ਜੋੜ ਲਿਆ, ਆ ਵੇਖੋ। ਤੇ ਹੁਣ ਆਪਾਂ ਕਹਿੰਦਾ ਚੌਂਤੀ ਇੰਚ ਦੀ ਲੈਂਥ ਵੇਖੋ, ਚੌਂਤੀ ਕਿੱਥੇ ਆਉਂਦਾ। ਚਲੋ ਚੌਂਤੀ ਦੀ ਆਪਾਂ ਨਿਸ਼ਾਨੀ ਲਾ ਲਈ। ਆਪਾਂ ਉਹਦਾ ਢਾਈ ਇੰਚ ਦਾ ਪਾਉਣਾ ਹੈ, ਮੈਂ ਦੋ ਦਾ ਪਾਉਂਗੀ। ਦੋ ਦਾ ਲਾ ਲਓ ਨਿਸ਼ਾਨੀ ਕੁੰਦੇ ਦੀ, ਤੇ ਅੱਗੇ ਉਹਦਾ ਆਪਾਂ ਨੌ ਰੱਖ ਲਈਏ। ਆਹ ਵਾਲੇ ਪਾਸਿਓਂ ਨੌ ਰੱਖ ਲਿਆ ਪਹਿਲਾਂ, ਫਿਰ ਆਪਾਂ ਦੋ ਦੀ ਲਾਈ ਨਿਸ਼ਾਨੀ, ਫਿਰ ਆਪਾਂ ਇੱਥੋਂ ਲਾਈ ਚੌਂਤੀ ਦੀ ਨਿਸ਼ਾਨੀ। ਹੁਣ ਚੌਂਤੀ ਹੋ ਗਿਆ, ਇੱਧਰ ਇੱਕ ਵਾਰ ਫੇਰ ਵੇਖ ਲਈਏ, ਭੁਲੇਖਾ ਨਾ ਪੈ ਜੇ। ਹਾਂ, ਚੌਂਤੀ ਆ ਨੌ ਠੀਕ ਆ, ਆ ਇੱਧਰੋਂ ਚੌਂਤੀ ਠੀਕ ਆ, ਉੱਧਰ ਨੌ ਠੀਕ ਆ। ਹੁਣ ਆਪਾਂ ਇਹਨੂੰ ਇਵੇਂ ਕਰ ਲੈਣਾ, ਐਵੇਂ ਕਰਕੇ ਹੁਣ ਆਪਾਂ ਇਹ ਕਟਾਈ ਕਰਾਂਗੇ। ਇਹ ਨਾ ਕਿਉਂਕਿ ਇਹ ਸਾਨੂੰ ਵੀ ਤਰੀਕਾ ਪਤਾ ਵਾ, ਇਹ ਕਿਹੜਾ ਨਵਾਂ ਤਰੀਕਾ ਵਾ। ਪਲੀਜ਼ ਤੁਸੀਂ ਜਿਹੜੀ ਮੇਰੀ ਵੀਡੀਓ ਆ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਲੀਜ਼ ਵੇਖੋ ਇਹਨੂੰ। ਆ ਲਓ ਜੀ, ਹੁਣ ਆਪਾਂ ਪਹਿਲਾਂ ਇੱਥੋਂ ਕਟਿੰਗ ਕਰ ਲੈਂਦੇ ਹਾਂ। ਹੁਣ ਆਪਾਂ ਕਟਿੰਗ ਇੱਥੋਂ ਕਰ ਲਈ। ਇਹ ਆਪਣੀ ਹੋ ਗਈ ਕੁੰਦੇ ਕਟਿੰਗ। ਵੈਸੇ ਸਲਵਾਰ ਇਹ ਜਿਹੜੀ ਇੰਨੀ ਹੈਵੀ ਨਹੀਂ ਗੀ ਬਣਨੀ, ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਇੱਕ ਪਹੁੰਚ ਦਾ ਵਿੱਚੋਂ ਕੱਟ ਲੈਂਦੇ ਹਾਂ, ਜਿਹੜਾ ਕੱਪੜਾ ਇੱਕ ਦਾ ਤੇ ਓਪਨ ਹੀ ਆ, ਆਹ ਆਪਾਂ ਵਿੱਚੋਂ ਕੱਟ ਲੈਂਦੇ ਹਾਂ, ਠੀਕ ਹੈ। ਆਹ ਪਹੁੰਚੇ ਵੀ ਆਪਣੇ ਹੋ ਗਏ ਤੇ ਆਪਣੀ ਹੋ ਗਈ ਆ ਕੁੰਡੇ ਲੱਥ ਗਈ। ਹੁਣ ਆਪਣੀ ਬੈਲਟ ਰਹਿ ਗਈ। ਹੁਣ ਆਪਾਂ ਬੈਲਟ ਵੇਖਦੇ ਕਿੱਥੇ ਸਹੀ ਆਉਂਦਾ ਆਪਾਂ ਨੂੰ। ਹੁਣ ਜਿਹੜਾ ਆਹ ਕੱਪੜਾ ਬਚਿਆ ਵਾ ਇਹਦੇ ਵਿੱਚ ਵੇਖ ਲੈਂਦੇ, ਇੱਥੋਂ ਪੈ ਪੈ ਜਾਣੀ ਆ। ਜਿਹੜਾ ਆਪਣਾ ਇਹ ਬਚਿਆ ਸੀ ਉਹ ਮੈਂ ਅੱਠ ਇੰਚ ਦੀ ਕਟਾਈ ਬੈਲਟ ਦੀ ਕਰਨੀ। ਸੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਕਿੱਥੋਂ ਸਹੀ ਹੈ ਕਿ ਜਿਹੜਾ ਵਿੱਚ ਜੋੜ ਵੀ ਨਾ ਆ ਸਕੇ।
ਹੁਣ ਆਪਣਾ ਕੱਪੜਾ ਮੈਂ ਵੇਖਣੀ ਆ। ਜੇ ਤੇ ਹੁਣ ਆਪਾਂ ਆਹ ਜਿਹੜਾ ਅੱਗੇ ਲੱਥਿਆ ਸੀਗਾ ਕੱਪੜਾ, ਜੇ ਮੈਂ ਬੈਲਟ ਇੱਥੋਂ ਲਾਉਣੀ ਆ, ਆਹ ਵੇਖੋ, ਆਹ ਬੈਲਟ ਆਪਣੀ ਬਚਦੀ ਆ ਵੀਹ, ਇਹ ਆਪਾਂ ਨਹੀਂ ਪਾਵਾਂਗੇ। ਹੁਣ ਜਿਹੜਾ ਆਪਣਾ ਆਹ ਪੋਂਚੇ ਨਾਲੋਂ ਕੱਪੜਾ ਸੀ, ਇਹ ਇੱਥੋਂ ਵੇਖ ਲੈਂਦੇ ਆ, ਇੱਥੋਂ ਸਹੀ ਪੈਂਦਾ ਤੇ ਇੱਥੋਂ ਪਾਉਂਦੇ ਆਪਾਂ। ਆਹ ਵੇਖੋ, ਇਹ ਆਪਾਂ ਇਹਨੂੰ ਆਹ ਜਿਹੜਾ ਕੱਪੜਾ ਵਾ ਇਹਨੂੰ ਐਵੇਂ ਕਰਾਂਗੇ, ਇਵੇਂ ਕਰਕੇ ਤੇ ਆਪਾਂ ਅੱਠ ਦੀ ਤੇ ਤੇਈ ਦੀ ਕਟਾਈ ਆਪਾਂ ਕਰ ਲੈਣੀ ਬੈਲਟ ਦੀ। ਆਹ ਲਓ ਜੀ, ਐਵੇਂ ਕਰਕੇ ਆਪਾਂ ਅੱਠ ਰੱਖਾਂਗੇ, ਅੱਠ ਦੇ ਲਾਈ ਨਿਸ਼ਾਨੀ, ਉਧਰ ਵੀ ਅੱਠ ਤੇ ਲਾਈ, ਤੇ ਇੱਥੋਂ ਵੀ ਆਪਾਂ ਅੱਠ, ਇੱਥੋਂ ਵੀ ਆਪਾਂ ਅੱਠ ਤੇ ਲਾਈ। ਹੁਣ ਆਪਾਂ ਕਿੰਨਾ ਹੋ ਗਿਆ, ਸਾਢੇ ਚੌਵੀ ਬਣਦਾ ਵਾ, ਠੀਕ ਆ। ਸਾਢੇ ਚੌਵੀ ਦੀ ਬੈਲਟ ਪਾ ਲੈਂਦੇ ਆ। ਉੱਦਾਂ ਇਹਨਾਂ ਦੀ ਬੈਲਟ ਹੈਗੀ ਆ ਹਿੱਪ ਬਾਈ ਆ, ਚਲੋ ਠੀਕ ਆ, ਸਾਢੇ ਚੌਵੀ ਓਕੇ। ਆ ਲਓ ਜੀ, ਆਪਣੀ ਜਿਹੜੀ ਕਟਾਈ ਹੋ ਗਈ ਬੈਲਟ ਦੀ। ਜਿਵੇਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਕਿ ਜਿਹੜੀਆਂ ਸਲਵਾਰਾਂ ਦੀਆਂ ਕਟਾਈਆਂ ਵਾ ਉਹ ਕੱਪੜੇ ਦੇ ਹਿਸਾਬ ਨਾਲ ਹੁੰਦੀ ਆ। ਜੇ ਜਿਸ ਜੇ ਜਿਹੜਾ ਕੱਪੜਾ ਵਾ ਜੇ ਢਾਈ ਆ ਉਸ ਹਿਸਾਬ ਨਾਲ ਹੋਣੀ ਆ ਤਿੰਨ, ਸਾਢੇ ਤਿੰਨ, ਇਸ ਕਰਕੇ ਇਹ ਵਾਲਾ ਕੱਪੜਾ ਜਿਹੜਾ ਬਿਲਕੁਲ ਘੱਟ ਹੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸਵਾ ਦੋ ਇੰਚ ਕੱਪੜਾ ਮੀਟਰ ਸੀਗਾ, ਤੇ ਉਸ ਹਿਸਾਬ ਦੇ ਨਾਲ ਆਪਾਂ ਐਵੇਂ ਕਟਾਈ ਕੀਤੀ ਹੈ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਜਿਹੜੀ ਮੇਰੀ ਇਹ ਕਟਾਈ ਹੈ ਸਲਵਾਰ ਦੀ ਬੇਹੱਦ ਪਸੰਦ ਆਈ ਹੋਊਗੀ। ਇਹ ਕਟਾਈ ਦੇ ਹਿਸਾਬ ਨਾਲ ਆਪਾਂ ਨੂੰ ਕਿਤੇ ਵੀ ਜੋੜ ਨਹੀਂ ਪਾਉਣਾ ਪਿਆ, ਬੈਲਟ ਵਿੱਚ ਵੀ ਨਹੀਂ ਪਾਉਣਾ ਪਿਆ। ਤੇ ਸੋ ਜਿਹੜੇ ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਪਲੀਜ਼ ਕਰ ਲਓ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।